ਫਿਲੌਰ ਸ਼ਹਿਰ ਵਿੱਚੋਂ ਸ਼ੇਰ ਸ਼ਾਹ ਸੂਰੀ ਦੀ ਇਤਿਹਾਸਕ ਯਾਦਗਾਰ ਖਤਮ ਹੋ ਰਹੀ ਹੈ। ਅੰਗਰੇਜ਼ਾਂ ਦੇ ਸਮੇਂ ਅੰਮ੍ਰਿਤਸਰ ਜੰਮੂ ਤੋਂ ਦਿੱਲੀ ਅਤੇ ਦਿੱਲੀ ਤੋਂ ਅੰਮ੍ਰਿਤਸਰ ਜੰਮੂ ਜਾਣ ਲਈ ਹਾਈਵੇ ਤਿਆਰ ਕੀਤਾ ਗਿਆ ਸੀ, ਜਿਸ ਦਾ ਨਾਂ ਸ਼ੇਰ ਸ਼ਾਹ ਸੂਰੀ ਮਾਰਗ ਰੱਖਿਆ ਗਿਆ ਸੀ। ਲਗਭਗ ਸੰਨ ਅਠਾਰਾਂ ਸੌ ਸਤਵੰਜਾ ਵਿੱਚ ਫਿਲੌਰ ਸਤਲੁਜ ਦਰਿਆ ਤੇ ਰੇਲ ਗੱਡੀਆਂ ਅਤੇ ਬੱਸਾਂ, ਕਾਰਾਂ ਜਾਂ ਟਾਂਗੇ ਅਤੇ ਸਾਈਕਲਾਂ, ਸਕੂਟਰਾਂ ਵਾਸਤੇ ਅਲੱਗ-ਅਲੱਗ ਪੁਲ ਤਿਆਰ ਕੀਤੇ ਗਏ ਸਨ, ਪਰ ਹੁਣ ਟ੍ਰੈਫਿਕ ਵਾਲਾ ਪੁਲ ਤੋੜਿਆ ਜਾ ਰਿਹਾ ਹੈ, ਜਿਸ ਤੋਂ ਲੋਹੇ ਦੇ ਗਾਡਰ ਐਂਗਲ ਟਨਾਂ ਦੇ ਹਿਸਾਬ ਨਾਲ ਨਿਕਲ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਨਗਰ ਕੌਂਸਲ ਫਿਲੌਰ ਦੇ ਸਾਬਕਾ ਪ੍ਰਧਾਨ ਨਰਿੰਦਰ ਗੋਇਲ ਨੇ ਕਿਹਾ ਕਿ ਸਤਲੁਜ ਦਰਿਆ ਤੇ ਰੇਲਵੇ ਪੁਲ ਅਤੇ ਸੜਕੀ ਪੁਲ ਇਕੱਠੇ ਤਿਆਰ ਕੀਤੇ ਗਏ ਸਨ, ਪਰ ਰੇਲਵੇ ਪੁਲ ਤਾਂ ਅੱਜ ਵੀ ਪੂਰੀ ਤਰ੍ਹਾਂ ਠੀਕ-ਠਾਕ ਹੈ, ਕਿਉਂਕਿ ਰੇਲਵੇ ਵਿਭਾਗ ਵੱਲੋਂ ਇਸ ਪੁਲ ਦੀ ਪੂਰੀ ਤਰ੍ਹਾਂ ਨਾਲ ਸਾਂਭ ਸੰਭਾਲ ਕੀਤੀ ਗਈ ਹੈ, ਜਦਕਿ ਸੜਕੀ ਪੁਲ ਇੰਨਾ ਮਜ਼ਬੂਤ ਸੀ ਜੋ ਕਿ ਸਰਕਾਰ ਦੀ ਅਣਦੇਖੀ ਕਾਰਨ ਫਿਲੌਰ ਸ਼ਹਿਰ ਦਾ ਇਤਿਹਾਸਕ ਪੁਲ ਤੋੜਿਆ ਜਾ ਰਿਹਾ ਹੈ। ਉਨ੍ਹਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਪੁਲ ਨੂੰ ਦੁਬਾਰਾ ਤੋਂ ਤਿਆਰ ਕਰਵਾਇਆ ਜਾਵੇ ਤਾਂ ਜੋ ਫਿਲੌਰ ਵਿਖੇ ਸ਼ੇਰ ਸ਼ਾਹ ਸੂਰੀ ਮਾਰਗ ਦੀ ਇਤਿਹਾਸਕ ਯਾਦਗਾਰ ਬਣੀ ਰਹੇ।
ਮੈਂ ਨਰਿੰਦਰ ਕੁਮਾਰ ਗੋਇਲ, ਸਾਬਕਾ ਪ੍ਰਧਾਨ ਨਗਰ ਕੌਂਸਲ ਫਿਲੌਰ, ਇਹ ਕਹਿਣਾ ਚਾਹੁੰਦਾ ਹਾਂ ਕਿ ਫਿਲੌਰ ਦੇ ਵਿੱਚ ਜਿਹੜਾ ਪੁਲ ਬਣਿਆ ਸੀ ਸਤਲੁਜ ਸਤਲੁਜ ਦਰਿਆ ਦੇ ਉੱਤੇ ਸੰਨ ਉੱਨੀ ਸੌ ਸਤਵੰਜਾ ਦੇ ਵਿੱਚ, ਉਹ ਇੰਨਾ ਮਜ਼ਬੂਤ ਪੁਲ ਸੀ, ਉਹਦੀ ਨਾ ਰਿਪੇਅਰ ਕਰਕੇ ਇਹ ਗੌਰਮੈਂਟ ਨੇ ਪੁਲ ਬਣਾਉਣ ਦੀ ਬਜਾਏ ਉਸ ਨੂੰ ਖਤਮ ਕਰ ਦਿੱਤਾ, ਢਾਹ ਦਿੱਤਾ। ਅਤੇ ਜਿਹੜਾ ਕਿ ਜਿਹੜੀਆਂ ਹੁਣ ਵੀ ਜਿਹੜੀਆਂ ਪੁਲੀਆਂ ਖੜ੍ਹੀਆਂ ਇੰਨੀਆਂ ਮਜ਼ਬੂਤ ਆ, ਇਹਨਾਂ ਦੇ ਵਿੱਚ ਸਿੱਕਾ ਭਰਿਆ ਗਿਆ ਹੈ। ਰੇਲਵੇ ਦਾ ਪੁਲ ਅਤੇ ਦੋਵੇਂ ਪੁਲ ਇਕੱਠੇ ਬਣੇ ਸੀ। ਰੇਲਵੇ ਦਾ ਪੁਲ ਦੇਖੋ ਕਿੰਨਾ ਮਜ਼ਬੂਤ ਆ, ਕਿੰਨੇ ਤੇਜ਼ ਰਫਤਾਰ ਨਾਲ ਗੱਡੀਆਂ ਲੰਘਦੀਆਂ। ਇਹਨਾਂ ਨੇ ਉਹਦੀ ਰਿਪੇਅਰ ਨਾ ਕਰਨ ਦੀ ਦੇ ਬਜਾਏ ਇਹਨਾਂ ਉਹਨਾਂ ਨੇ ਸਾਰਾ ਪੁਲ ਤੋੜ ਦਿੱਤਾ। ਇਸ ਕਰਕੇ ਫਿਲੌਰ ਦੀ ਇਤਿਹਾਸਕ ਜਗ੍ਹਾ ਸ਼ੇਰ ਸ਼ਾਹ ਸੂਰੀ ਦੀ ਮਾਰਗ ਨੂੰ ਜੋ ਦਰਸਾਉਂਦੀ ਸੀ, ਉਹ ਖਤਮ ਕਰਨ ਦਾ ਕੰਮ ਕੀਤਾ। ਅਸੀਂ ਇਹ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਵੀ ਇੱਦਾਂ ਦਾ ਕੰਮ ਨਾ ਕੀਤੇ ਜਾਣ। ਜੇ ਪੁਲ ਟੁੱਟ ਵੀ ਗਿਆ, ਹੁਣ ਵੀ ਪੁਲੀਆਂ ਖੜ੍ਹੀਆਂ, ਇਹਦੇ ਉੱਤੇ ਬਣਾਇਆ ਜਾਵੇ ਇਹਨੂੰ ਪੁਲ ਨੂੰ, ਤਾਂ ਕਿ ਉਹਦੀ ਸ਼ੇਰ ਸ਼ਾਹ ਸੂਰੀ ਦੀ ਯਾਦ ਜਿਹੜੀ ਆ ਤਾਜ਼ੀ ਰਹੇ।
ਉਧਰ ਸਮਾਜ ਸੇਵੀ ਤਿਲਕ ਰਾਜ ਨੇ ਕਿਹਾ ਕਿ ਇਹ ਅਠਾਰਾਂ ਸੌ ਸਤਵੰਜਾ ਵਿੱਚ ਅੰਗਰੇਜ਼ਾਂ ਵੱਲੋਂ ਬਹੁਤ ਹੀ ਮਜ਼ਬੂਤ ਤਿਆਰ ਕਰਵਾਇਆ ਗਿਆ ਸੀ ਅਤੇ ਫਿਲੌਰ ਵਾਸੀਆਂ ਲਈ ਅਨਮੋਲ ਯਾਦਗਾਰ ਸੀ, ਜਿਸ ਨੂੰ ਮੁੜ ਤੋਂ ਸਰਕਾਰ ਨੂੰ ਤੋੜਨ ਦੀ ਬਜਾਏ ਬਣਾਉਣਾ ਚਾਹੀਦਾ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਖਾਸ ਰਿਪੋਰਟ।
ਹਾਂਜੀ।
ਫਿਲੌਰ ਸ਼ਹਿਰ ਦੇ ਵਿੱਚ ਜਿਹੜਾ ਅਠਾਰਾਂ ਸੌ ਸਤਵੰਜਾ ਸੰਨ ਦੇ ਵਿੱਚ ਰੇਲਵੇ ਦਾ ਪੁਲ ਅਤੇ ਸੜਕ ਦਾ ਪੁਲ, ਜਿਹੜਾ ਦਾ ਨਿਰਮਾਣ ਲਗਭਗ ਅਠਾਰਾਂ ਸੌ ਸਤਵੰਜਾ 'ਚ ਹੋਇਆ ਸੀ। ਜਿਹੜੀਆਂ ਬੱਸਾਂ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਜਾਂਦੀਆਂ ਸੀ, ਉਹ ਇਸ ਪੁਲ ਥਾਣੀ ਜਾਂਦੀਆਂ ਸੀ। ਬਕਾ ਇੱਕ ਪਾਸਾ ਚੱਲਦਾ ਸੀ, ਇੱਕ ਪਾਸਾ ਬੰਦ ਕਰਤਾ ਜਾਂਦਾ ਸੀ। ਇਹ ਜਿਹੜਾ ਸੀ ਸਾਡੇ ਫਿਲੌਰ ਦਾ ਇੱਕ ਇਤਿਹਾਸਕ ਮੰਨਿਆ ਜਾਂਦਾ ਸੀ। ਇਸ ਧੋਰ ਰਾਸ਼ੀ ਨੂੰ ਇਹਨਾਂ ਨੇ ਖਤਮ ਕਰ ਦਿੱਤਾ ਹੈ, ਜਦ ਕਿ ਇਹਦਾ ਸਾਂਭ ਸੰਭਾਈਆ ਕਰਨਾ ਚਾਹੀਦਾ ਸੀ। ਅਸੀਂ ਇਹੀ ਫਿਲੌਰ ਵਾਸੀਆਂ ਨੂੰ ਸਾਨੂੰ ਦੁੱਖ ਹੋਇਆ ਵਾ ਕਿ ਇਹਦਾ ਸਾਂਭ ਸੰਭਾਈਆ ਨਹੀਂ ਕੀਤਾ ਗਿਆ, ਇਹਨੂੰ ਉਸ ਤਰ੍ਹਾਂ ਹੀ ਡਿਮੋਲਿਸ਼ ਕੀਤਾ ਗਿਆ, ਜਦ ਕਿ ਇੱਕ ਇਤਿਹਾਸਕ ਪੁੱਲ ਨੂੰ ਇਸ ਨੂੰ ਇਤਿਹਾਸਕ ਮੰਨ ਕੇ ਸਾਂਭ ਸੰਭਾਈਆ ਕਰਨਾ ਚਾਹੀਦਾ ਸੀ।